ਰਾਜ ਨਾ ਹੋਵੇ ਤੇ ਧਾਰਮਿਕ ਸਥਾਨ ਖੁੱਸ ਜਾਂਦੇ ਨੇ। ਜਦੋਂ ਬਾਬਰ ਆਇਆ, ਉਹਨੇ ਮੰਦਰ ਢਾਹ ਦਿੱਤੇ। ਹੁਣ ਸਨਾਤਨ ਮਤੀਆਂ ਦਾ ਜ਼ੋਰ ਪਿਆ, ਅਗਲਿਆਂ ਨੇ ਮੰਦਰ ਢਾਹ ਕੇ ਰਾਮ ਮੰਦਰ ਬਣਾ ਲਿਆ, ਮਸਜਿਦ ਢਾਹ ਦਿੱਤੀ। ਅੱਛਾ, ਸਿੱਖ ਜਗਤ ਦਾ ਰਾਜ ਐਸਾ ਸੀ, ਚਾਹੇ ਉਹ ਇਸਲਾਮ ਦੀਆਂ ਮਸਜਿਦਾਂ ਸਨ ਤੇ ਚਾਹੇ ਹਿੰਦੂ ਵੀਰਾਂ ਦੇ ਮੰਦਰ ਸਨ, ਮੰਦਰਾਂ ਮਸਜਿਦਾਂ ਨੂੰ ਵੀ ਮਹਾਰਾਜਾ ਰਣਜੀਤ ਸਿੰਘ ਨੇ ਸੋਨਾ ਦਾਨ ਕੀਤਾ। ਗੁਰਦੁਆਰੇ ਤੇ ਸੋਨੇ ਵਿੱਚ ਮੜ੍ਹਨੇ ਹੀ ਸਨ, ਕਿਉਂਕਿ ਉਹ ਸਿੱਖ ਧਰਮ ਨੂੰ ਬਿਲੋਂਗ ਕਰਦਾ ਸੀ। ਆ ਹੁਣ ਵਾਲੇ ਵੀ ਜਿਹੜੇ ਰਾਜ ਕਰੀ ਜਾਂਦੇ ਨੇ, ਇਹ ਸਾਡੇ ਜਿਹੜੇ ਮੀਡੀਆ ਵਿੱਚ ਸਥਾਨ ਨੇ ਤਿੰਨ ਕੁ, ਚਾਹੇ ਉਹ ਡੋਂਗਮਾਰ ਹੈ, ਚਾਹੇ ਉਹ ਹਰ ਕੀ ਪੌੜੀ ਆਪਾਂ ਕਹਿ ਦਿੰਦੇ, ਗਿਆਨ ਗੋਦੜੀ ਹਰਿਦੁਆਰ, ਉਹ ਢਾਹ ਕੇ ਪਾਂਡਿਆਂ ਨੇ ਕਬਜ਼ਾ ਕੀਤਾ ਹੈ। ਮੈਂ ਕਈ ਵਾਰ ਇਹ ਜ਼ਿਕਰ ਕਰਦਾ ਹੁੰਨਾ ਵੀ ਜਦੋਂ ਸਾਡਾ ਖਾਲਸਾ ਰਾਜ ਸੀ, ਉਹ ਤੁਹਾਡੇ ਅਸੀਂ ਮੰਦਰ ਬਣਾਏ, ਅੱਜ ਤੁਹਾਡਾ ਜ਼ੋਰ ਹੈ, ਸਿਰਾਂ ਦੀ ਗਿਣਤੀ ਵੱਧ ਹੈ, ਤੁਹਾਡੀਆਂ ਵੋਟਾਂ ਵੱਧ ਨੇ, ਤੁਸੀਂ ਸਾਡੇ ਸਥਾਨਾਂ ਨੂੰ ਸੋਨੇ ਨਾਲ ਤੇ ਕੀ ਮੜ੍ਹਨਾ, ਸਾਡੇ ਬਣੇ ਵੀ ਢਾਈ ਜਾਂਦੇ ਹੋ। ਬਾਕੀ ਇਹ ਮੈਂ ਬਹੁਤਾ ਗਿਲੇ ਸ਼ਿਕਵੇ 'ਚ ਨਹੀਂ ਪੈਂਦਾ ਹੁੰਦਾ, ਰਾਜ ਭਾਗ ਦੀਆਂ ਬਾਤਾਂ ਨੇ, ਜਿੱਦਣ ਸਾਡਾ ਆਵੇਗਾ ਅਸੀਂ ਆਪੇ ਨਜਿੱਠ ਲਵਾਂਗੇ। ਅੱਜ ਜਿਨ੍ਹਾਂ ਦਾ ਰਾਜ ਹੈ ਉਹਨਾਂ ਨੂੰ ਸੋਚਣਾ ਚਾਹੀਦਾ ਵੀ ਜਦੋਂ ਖਾਲਸੇ ਦਾ ਰਾਜ ਸੀ ਸਾਡੇ ਨਾਲ ਵਿਵਹਾਰ ਕਿੱਦਾਂ ਦਾ ਸੀ ਤੇ ਅੱਜ ਅਸੀਂ ਕੀ ਕਰ ਰਹੇ ਹਾਂ। ਬਾਕੀ ਐਕਸਪਾਇਰੀ ਡੇਟ ਹਰੇਕ ਰਾਜ ਭਾਗ ਦੀ ਹੁੰਦੀ ਹੈ, ਕੋਈ ਰਾਜ ਅਟੱਲ ਨਹੀਂ ਹੈ ਦੁਨੀਆ ਤੇ। ਖੈਰ, ਮਹਾਰਾਜਾ ਰਣਜੀਤ ਸਿੰਘ ਨੇ ਗੁਰਦੁਆਰੇ ਸੋਨੇ ਵਿੱਚ ਮੜ੍ਹ ਦਿੱਤੇ, ਹਜ਼ਾਰਾਂ ਏਕੜ ਜ਼ਮੀਨਾਂ ਗੁਰਦੁਆਰਿਆਂ ਦੇ ਨਾਮ ਲਾਈਆਂ ਜਗੀਰਾਂ, ਵੀ ਆਮਦਨੀ ਆਉਂਦੀ ਰਵੇ ਤੇ ਸਥਾਨ ਚੜ੍ਹਦੀ ਕਲਾ ਨਾਲ ਚੱਲਦੇ ਰਹਿਣ। ਕਾਹਦੇ ਲਈ ਚੱਲਣ? ਗੁਰੂ ਦੁਆਰਾ ਹੋਏ ਸੋਝੀ ਪਾਏ ਸੀ, ਸਿੱਖੀ ਦਾ ਪ੍ਰਚਾਰ ਪ੍ਰਸਾਰ ਹੋਵੇ। ਉਹਦੀ ਭਾਵਨਾ ਕੁਝ ਐਸੀ ਸੀ, ਜਿੱਥੈ ਜਾਏ ਬਹੈ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ, ਰਾਮ ਰਾਜੇ ਗੁਰਸਿੱਖੀ ਸੋ ਥਾਨ ਭਾਲਿਆ ਲੈ ਧੂੜ ਮੁਖ ਲਾਵਾ। ਜਿੱਥੇ ਵੀ ਗੁਰਾਂ ਦੇ ਚਰਨ ਪਏ ਨੇ ਉਸ ਮੁਕੱਦਸ ਜਗ੍ਹਾ ਦੀ ਧੂੜੀ ਨੂੰ ਸਿੱਖ ਮਸਤਕ ਨਾਲ ਲਾਉਂਦਾ ਹੈ। ਗੁਰਸਿੱਖਾਂ ਕੀ ਘਾਲ ਥਾਏ ਪਈ, ਜਿਨ ਹਰ ਨਾਮ ਧਿਆਵਾ, ਜਿਨ ਨਾਨਕ ਸਤਿਗੁਰ ਪੂਜਿਆ ਤਿਨ ਹਰ ਪੂਜ ਕਰਾਵਾ। ਸਿੱਖ ਦੋ ਪ੍ਰਕਾਰ ਦੀ ਘਾਲਣਾ ਘਾਲਦੇ ਨੇ, ਉਪਾਸ਼ਨਾ ਬੰਦਗੀ ਵੀ ਕਰਦੇ ਨੇ ਤੇ ਗੁਰਸਥਾਨ ਬਣਾ ਕੇ ਸੇਵਾ ਵੀ ਕਰਦੇ ਨੇ। ਆਓ ਉਸ ਜਰਨੈਲ ਵੱਲ ਵਧੀਏ ਜਿਹਦੀ ਯਾਦ ਵਿੱਚ ਇੱਥੇ ਆਪਾਂ ਬੈਠੇ ਹਾਂ, ਸਰਦਾਰ ਸ਼ਾਮ ਸਿੰਘ ਅਟਾਰੀ।
ਦਸ ਫਰਵਰੀ ਅਠਾਰਾਂ ਸੌ ਛਿਆਲੀ ਈਸਵੀ ਦੇ ਵਿੱਚ ਸ਼ਹਾਦਤ ਦੀ ਅਵਧੀ ਜਿਸ ਨੇ ਮਾਣੀ ਹੈ। ਇਹ ਸਭਰਾਵਾਂ ਦਾ ਇਲਾਕਾ ਜੰਗ ਦਾ ਮੈਦਾਨ ਸੀ, ਜਦੋਂ ਬ੍ਰਿਟਿਸ਼ ਅੰਪਾਇਰ ਦਾ ਤੇ ਸਿੱਖ ਅੰਪਾਇਰ ਦਾ ਯੁੱਧ ਹੋਇਆ ਹੈ। ਇੱਕ ਵਿਦਵਾਨ ਹੈ ਅੰਗਰੇਜ਼, ਲੈਪਲ ਐਚ ਗ੍ਰਿਫਿਨ ਉਹਦਾ ਨਾਮ ਹੈ। ਉਹ ਜ਼ਿਕਰ ਕਰਦਾ ਹੈ ਵੀ ਸਰਦਾਰ ਸ਼ਾਮ ਸਿੰਘ ਅਟਾਰੀ ਜੱਟ ਖਾਨਦਾਨ ਦੇ ਚੰਗੇ ਪ੍ਰਤੀਨਿਧਾਂ ਵਿੱਚੋਂ ਸਿਰਮੌਰ ਸੀ। ਉਹ ਮਰਦਾਊ ਪੁਣੇ, ਹਿੰਮਤ ਤੇ ਦਲੇਰੀ 'ਚ ਸਭ ਤੋਂ ਅੱਗੇ ਸੀ। ਉਸ ਦੀ ਮੌਤ ਨਾਲ ਸਿੱਖ ਰਾਜ ਨੂੰ ਜੋ ਘਾਟਾ ਪਿਆ ਹੈ, ਉਹਦੀ ਪੂਰਤੀ ਉਸ ਦਿਨ ਤੋਂ ਬਾਅਦ ਹੋ ਨਹੀਂ ਸਕੀ। ਆਪਦੇ ਭਾਂਡੇ ਨੂੰ ਆਪ ਤੇ ਸਲਾਹੀਦਾ ਹੀ ਹੈ, ਸਵਾਦ ਉਦੋਂ ਆਉਂਦਾ ਜਦੋਂ ਗੈਰ ਸਿੱਖ ਸਾਡੇ ਭਾਂਡੇ ਨੂੰ ਸਲਾਵੇ। ਬੜੇ ਵਿਦਵਾਨ ਲੋਕਾਂ ਨੇ, ਬ੍ਰਿਟਿਸ਼ ਅੰਪਾਇਰ ਨਾਲ ਸੰਬੰਧਿਤ ਲੋਕਾਂ ਨੇ ਸਰਦਾਰ ਸ਼ਾਮ ਸਿੰਘ ਅਟਾਰੀ ਦੀ ਸ਼ਹਾਦਤ ਨੂੰ ਸਜਦਾ ਕੀਤਾ ਹੈ, ਚਾਹੇ ਉਹ ਮੈਕੈਲਿਫ ਹੈ, ਹੋਰ ਕਈ ਵਿਦਵਾਨ ਹੋਏ ਨੇ। ਜੇ ਸਰਦਾਰ ਸ਼ਾਮ ਸਿੰਘ ਅਟਾਰੀ ਦੇ ਆਪਾਂ ਪਿਛੋਕੜ ਵੱਲ ਝਾਤ ਮਾਰੀਏ, ਇਹਨਾਂ ਦੀ ਗੋਤ ਸਿੱਧੂ ਸੀ, ਰਾਹਕ ਸਨ, ਜ਼ਮੀਂਦਾਰਾ ਧੰਦਾ ਕਰਦੇ ਸਨ। ਸਿੱਧੂਆਂ ਦੇ ਪਿਛੋਕੜ ਵੱਲ ਜਾਣਾ ਹੋਵੇ ਨਾ, ਇਹਨਾਂ ਦਾ ਪਿਛੋਕੜ ਰਾਜ।